ਹਾਂਜੀ, ਅੱਜ ਆਪਾਂ ਇੱਕ ਤੁਹਾਡੇ ਵਾਸਤੇ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਏ ਆਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਆਪਾਂ ਗੱਲ ਕਰਦੇ ਹਾਂ, ਦੇਖੋ ਜਿਵੇਂ ਕਿ ਆਪਣੇ ਕੋਲੇ ਨਾ ਕਮੀਜ਼ ਹੁੰਦੇ ਆ ਭਾਰੀ ਨਾਪ ਦੇ, ਇਹ ਬਣਿਆ ਹੋਇਆ ਕਮੀਜ਼ ਆ, ਭਾਰੀ ਨਾਪ ਦਾ ਕਮੀਜ਼ ਹੈਗਾ। ਦੇਖੋ ਜੇ ਭਾਰੀ ਜਿਹੜਾ ਕਮੀਜ਼ ਹੋਵੇ ਬਣਿਆ ਹੋਇਆ, ਉਹਨੂੰ ਆਪਾਂ ਪਤਲੇ ਨਾਪ ਦਾ ਬਣਾਈਏ ਤਾਂ ਕਿਵੇਂ ਬਣਾਈਏ? ਸਭ ਤੋਂ ਵੱਧ ਸਮੱਸਿਆ ਆਉਂਦੀ ਆ ਤੀਰੇ ਸਾਹਮਣੇ ਦੀ। ਇਹਨੂੰ ਆਪਾਂ ਤੀਰਾ ਕਹਿੰਦੇ ਆ, ਇੱਥੋਂ ਆਪਾਂ ਇਹਨੂੰ ਆਪਾਂ ਸਾਹਮਣਾ ਕਹਿ ਦਿੰਦੇ ਆ। ਆਹ ਚੀਜ਼ ਨੂੰ ਇਹਦੀ ਸਮੱਸਿਆ ਆਉਂਦੀ ਹੈ ਵੀ ਇਹਨੂੰ ਆਪਾਂ ਕਿਵੇਂ ਘਟਾਈਏ ਬਣੇ ਹੋਏ ਕਮੀਜ਼ ਦਾ। ਛਾਤੀ ਕਮਰ ਦੀ ਤਾਂ ਦੇਖੋ ਆਪਾਂ ਆਮ ਸਿਲਾਈ ਮਾਰ ਹੀ ਲੈਂਦੇ, ਉਹ ਤਾਂ ਛੋਟੀ ਹੋ ਜਾਂਦੀ ਹੈ, ਘਟ ਜਾਂਦੀ ਹੈਗੀ। ਪਰ ਜਦੋਂ ਹੁਣ ਤੀਰਾ ਸਾਹਮਣਾ, ਇੱਥੋਂ ਇਹਦੀ ਸਮੱਸਿਆ ਆਉਂਦੀ ਹੈ ਵੀ ਇਹਨੂੰ ਆਪਾਂ ਕਿਵੇਂ ਘਟਾਈਏ ਬਣੇ ਹੋਏ ਕਮੀਜ਼ ਦਾ। ਇਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ 'ਚ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਜਿਹੜਾ ਬਣਿਆ ਹੋਇਆ ਕਮੀਜ਼ ਆ ਉਹਦਾ ਤੀਰਾ ਸਾਹਮਣਾ ਕਿਸ ਤਰ੍ਹਾਂ ਕਢਾਉਣਾ ਗਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਹੋਰ ਵੀ ਅੱਗੇ ਹੋਰ ਨਵੀਆਂ ਵੀਡੀਓ ਦੇਖਣ ਵਾਸਤੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੇਰੀਆਂ ਭੈਣਾਂ ਨੂੰ ਕਹਿੰਦੇ ਹੈਗੇ ਜਿਹੜਾ ਆਪਣਾ ਦੇਖੋ YouTube ਪਰਿਵਾਰ ਆ ਸਾਰਾ, ਤੇ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਕਮੈਂਟ ਵੀ ਕਰਿਆ ਕਰੋ ਵੱਧ ਤੋਂ ਵੱਧ, ਤਾਂ ਤੁਹਾਡੀ ਸਪੋਰਟ ਹੋਵੇ ਤਾਂ ਕਰਕੇ। ਠੀਕ ਹੈ ਜੀ, ਤੇ ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਵੀਡੀਓ ਨੂੰ ਇਹ ਸਾਰਾ ਦੇਖਿਓ ਤਾਂ ਕਿਉਂਕਿ ਜੇ ਤੁਹਾਨੂੰ ਚੰਗੀ ਤਰ੍ਹਾਂ ਜਿਹੜੀ ਸਮਝ ਆ ਸਕੇ, ਕਿਉਂਕਿ ਜਿਹੜਾ ਕਮੀਜ਼ ਦਾ ਨਾਪ ਆ ਦੇਖੋ ਉਹਦਾ ਕਿਸੇ ਦਾ ਤਾਂ ਇਦਾਂ ਹੁੰਦਾ ਵੀ ਉਦਾਂ ਦੀ ਸਿਹਤ ਰਹਿੰਦੀ ਆ, ਸਰੀਰ ਉਦਾਂ ਦੀ ਰਹਿੰਦਾ। ਕਿਸੇ ਦੇ ਨਾਪ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ, ਕਦੇ ਸਰੀਰ ਫੁੱਲ ਜਾਂਦਾ, ਕਦੇ ਸਰੀਰ ਪਤਲਾ ਹੁੰਦਾ ਗਾ, ਇਦਾਂ ਦਾ ਕੋਈ ਫਰਕ ਪੈ ਜਾਂਦਾ ਗਾ। ਤਾਂ ਸਰੀਰ ਫਿਰ ਉਹਦੇ ਹਿਸਾਬ ਨਾਲ ਆਪਾਂ ਨੂੰ ਕਮੀਜ਼ ਕਦੇ ਖੁੱਲੇ ਕਰਨੇ ਪੈਂਦੇ ਆ, ਕਦੇ ਆਪਾਂ ਨੂੰ ਟਾਈਟ ਕਰਨੇ ਪੈਂਦੇ ਆ, ਇਹ ਸਮੱਸਿਆ ਆਉਂਦੀ ਰਹਿੰਦੀ ਹੈਗੀ। ਤਾਂ ਇਹ ਸਮੱਸਿਆ ਤੁਹਾਡੀ ਸਾਰੀ ਦੂਰ ਹੋ ਜੂ, ਤੁਸੀਂ ਘਰ ਦੇ ਵਿੱਚ ਬੈਠ ਕੇ ਆਪਦੇ ਕੱਪੜੇ ਆਪ ਹੀ ਠੀਕ ਕਰ ਸਕਦੇ ਹੋ। ਇੰਨੀ ਵਧੀਆ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ। ਤੇ ਚਲੋ ਸ਼ੁਰੂ ਕਰਦੇ ਆਪਣੀ ਹੁਣ ਵੀਡੀਓ ਜੀ। ਲਓ ਜੀ, ਹੁਣ ਆਪਾਂ ਦੁਬਾਰੇ ਵੀਡੀਓ ਸ਼ੁਰੂ ਕਰੀ ਆ, ਚਾਨਣਾ ਥੋੜਾ ਜਿਹਾ ਤਾਂ ਕਰਕੇ, ਪਹਿਲਾਂ ਹਨੇਰਾ ਸੀਗਾ। ਲੰਬਾਈ ਤਾਂ ਦੇਖੋ ਜਿੰਨੀ ਰੱਖਣੀ ਆ ਤੁਸੀਂ ਉਨੀ ਰੱਖਣੀ ਆ। ਉਸ ਤੋਂ ਬਾਅਦ ਇੱਥੇ ਆਪਾਂ ਜਿਵੇਂ ਹੁਣ ਆਪਣੇ ਇਹ ਭੰਨ ਵੱਜਿਆ ਹੋਇਆ ਵਿਚਾਲੇ ਸੈਂਟਰ ਕਰਿਆ ਹੋਇਆ ਹੈਗਾ, ਸੈਂਟਰ ਕਰਕੇ ਇੱਥੇ ਆਪਾਂ ਨਿਸ਼ਾਨ ਲਾ ਲੈਣਾ। ਐ ਨਿਸ਼ਾਨ ਲਾ ਲਿਆ, ਇਹਦੇ ਸੈਂਟਰ ਦਾ ਨਿਸ਼ਾਨ ਲਾਉਣਾ ਆਪਾਂ। ਸੈਂਟਰ ਦਾ ਨਿਸ਼ਾਨ ਲਾ ਕੇ ਜਿੱਥੇ ਨਿਸ਼ਾਨ ਲਾਏ ਉੱਥੇ ਇੰਚੀ ਟੇਪ ਧਰਨਾ। ਤੀਰਾ ਆਪਾਂ ਰੱਖਣਾ ਸਾਢੇ ਦਸ ਤੇ ਗਿਆਰਾਂ ਇੰਚ ਤੇ ਨਿਸ਼ਾਨ ਲਾਇਆ, ਇਹ ਪਹਿਲਾਂ ਲਾਇਆ ਸੀ ਆਪਾਂ ਨਿਸ਼ਾਨ।
ਉਦੋਂ ਹਨੇਰਾ ਪੈਂਦਾ ਸੀ, ਹੁਣ ਲਾਈਟ ਆ ਗਈ, ਹੁਣ ਚਾਨਣਾ ਤੇ ਚੰਗੀ ਤਰ੍ਹਾਂ ਆਪਾਂ ਪਤਾ ਲੱਗ ਜੂ। ਗਿਆਰਾਂ ਤੇ ਨਿਸ਼ਾਨ ਲਾ ਲਿਆ, ਗਿਆਰਾਂ ਇੰਚ ਤੇ ਨਿਸ਼ਾਨ ਆਪਾਂ ਇੱਥੇ ਲਾਉਣਾ ਗਾ। ਉਸ ਤੋਂ ਬਾਅਦ ਛਾਤੀ ਦੇ ਲਾਉਣਾ, ਸਾਢੇ ਅਠਾਰਾਂ ਤੇ ਨਿਸ਼ਾਨ ਲਾ ਲਿਆ ਆਪਾਂ। ਇਹ ਹੁਣ ਸਾਹਮਣਾ ਸਾਹਮਣਾ ਕਿਵੇਂ ਮਿਣਤੀ ਕਰਨਾ, ਹੁਣ ਦੇਖੋ ਆਹ ਸੈਂਟਰ ਆ ਕੱਪੜੇ ਦਾ ਵਿਚਾਲਾ, ਇੱਥੇ ਨਿਸ਼ਾਨ, ਇੱਥੇ ਇੰਚੀ ਟੇਪ ਧਰਨਾ, ਇੰਚੀ ਟੇਪ ਧਰ ਕੇ ਸਿੱਧਾ ਗਿਆਰਾਂ ਆਪਾਂ ਨੇ ਤਿਆਰ ਰੱਖਣਾ ਸਾਹਮਣਾ, ਸਾਢੇ ਗਿਆਰਾਂ ਤੇ ਆਪਾਂ ਨਿਸ਼ਾਨ ਲਾ ਲਿਆ। ਬਸ ਇਹ ਜਦੋਂ ਇਹ ਨਿਸ਼ਾਨ ਲਾ ਕੇ ਬਸ ਤੁਸੀਂ ਇਹਦੀ ਗਲਾਈ ਪਾ ਦੇਣੀ ਆ, ਐਦਾਂ ਗਲਾਈ ਪੈ ਜੂ ਸਾਰੇ ਦੀ। ਉਸ ਤੋਂ ਬਾਅਦ ਫਿਰ ਇਹ ਜਿਹੜੀ ਸਾਈਡ ਵਾਲੀ ਸਿਲਾਈ ਆ ਉਹਦੀ ਮਿਣਤੀ ਕਰਨੀ ਆ। ਮਿਣਤੀ ਇਹਦੀ ਹੈਗੀ ਆ ਚੌਦਾਂ ਇੰਚ, ਚੌਦਾਂ ਇੰਚ ਤੇ ਨਿਸ਼ਾਨ ਲਾ ਲਿਆ। ਫਿਰ ਹਿੱਪ ਮਿਣਨੀ ਆ, ਹਿੱਪ ਹੈਗੀ ਆ ਵੀਹ, ਵੀਹ ਇੰਚ ਤੇ ਨਿਸ਼ਾਨ ਲਾ ਲਿਆ, ਤਿਆਰ ਆ ਇਹ। ਡੇਢ ਇੰਚ ਦਵਾ ਦਾ ਨਿਸ਼ਾਨ ਲਾਉਣਾ ਗਾ, ਜਿੰਨਾ ਆਪਾਂ ਨੇ ਦਵਾ ਰੱਖਣਾ ਨਾ ਉਨਾ ਨਿਸ਼ਾਨ ਲਾ ਲਓ, ਡੇਢ ਇੰਚ ਰੱਖਤਾ। ਤੇ ਘੇਰ ਵੀ ਘਟਾਵਾਂਗੇ ਆਪਾਂ, ਘੇਰ ਇੱਕ ਇੰਚ ਦੇ ਨਿਸ਼ਾਨ ਲਾ ਲਿਆ, ਉੱਨੀ ਇੰਚ ਘੇਰ ਤਿਆਰ ਕਰਨਾ। ਇਹ ਇੱਦਾਂ ਆਪਾਂ ਨੇ ਸਾਰਾ ਨਿਸ਼ਾਨ ਲਾ ਲਿਆ। ਜੇ ਹੁਣ ਤੁਹਾਡੇ ਕੋਲੇ ਕਮੀਜ਼ ਆ ਤਾਂ ਤੁਸੀਂ ਉਹਦਾ ਤੀਰਾ ਸਾਹਮਣਾ ਘਟਾਉਣੇ ਆ ਤਾਂ ਇਹ ਤਰੀਕੇ ਨਾਲ ਘਟਾ ਸਕਦੇ ਹੋ। ਹੁਣ ਇਹਦੀ ਕਰਦੇ ਆ ਕਟਾਈ। ਪਹਿਲਾਂ ਦੋ ਪੱਲੇ ਉੱਪਰਲੇ ਚੱਕਣੇ ਆ, ਉੱਪਰਲੇ ਚੱਕ ਕੇ ਐਦਾਂ ਕਟਾਈ ਕਰ ਦੇਣੀ ਆ। ਇਹ ਦੋ ਉੱਪਰਲੇ ਕੱਟ ਕੱਟ ਇੱਥੋਂ ਨਾ ਜਮਾ ਇੱਕ ਸਾਰ ਹੋਵੇ ਕੱਪੜਾ, ਇੱਥੋਂ ਘਾਟ ਵਾਧ ਨਾ ਹੋਵੇ ਕੋਈ ਵੀ। ਹੁਣ ਥੱਲੜੇ ਪੱਲਿਆਂ ਦੀ ਕਟਾਈ ਕਰਾਂਗੇ। ਇਹ ਆਪਣੀ ਹੋ ਗਈ ਕਟਾਈ। ਹੁਣ ਇਧਰੋਂ ਕਰਦੇ ਆ ਕਟਾਈ ਘੇਰ ਦੀ, ਕਿਉਂਕਿ ਖੜੀ ਵੀ ਮੈਂ ਮਿੱਟੀ ਦੀ ਆ, ਇੱਥੋਂ ਚਾਰ ਚਫੇਰੇ ਮਿੱਟੀ ਮਿੱਟੀ ਹੋਈ ਪਈ ਹੈਗੀ, ਤੇ ਵੀਡੀਓ ਆਪਾਂ ਨੂੰ ਜ਼ਰੂਰੀ ਆ ਬਣਾਉਣੀ, ਤਾਂ ਕਰਕੇ। ਇਹ ਜਿਹੜਾ ਵਾਧੂ ਕੱਪੜਾ ਇਹਨੂੰ ਆਪਾਂ ਕੱਟਤਾ। ਦੇਖੋ ਜਿਹੜਾ ਵੱਧ ਸੀ ਉਹ ਕੱਟਿਆ ਗਿਆ। ਇਹ ਹੈਗੀ ਆਪਣੀ ਅੱਜ ਦੀ ਵੀਡੀਓ ਵੀ ਤੀਰਾ ਸਾਹਮਣਾ ਆਪਾਂ ਨੇ ਕਿਵੇਂ ਘਟਾਉਣਾ ਗਾ, ਉਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਦੱਸਿਆ ਗਾ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਜਿਹੜਾ ਭਾਰੀ ਨਾਪ ਦਾ ਸੂਟ ਆ ਉਹਨੂੰ ਤੁਸੀਂ ਛੋਟੇ ਨਾਪ 'ਚ ਕਰ ਸਕਦੇ ਹੋ। ਇੱਧਰ ਆਪਾਂ ਪ੍ਰੋਪਰ ਦਿਖਾਉਣੇ ਆ ਤੁਹਾਨੂੰ ਹੁਣ।
ਇਹ ਆਪਾਂ ਨੇ ਘੱਟ ਕਰਿਆ ਗਾ ਤੀਰਾ ਸਾਹਮਣਾ, ਲਗਭਗ ਇੱਕ ਇੰਚ ਵੱਧ ਸੀਗਾ, ਇੱਕ ਇੰਚ ਤੀਰਾ ਵੱਧ ਸੀ, ਇੱਕ ਇੰਚ ਸਾਹਮਣਾ ਵੱਧ ਸੀ, ਇਹ ਸਾਰਾ ਘਟਾਇਆ ਗਾ। ਤੇ ਲੈਂਥ ਆਪਾਂ ਨੇ ਉਨੀ ਹੀ ਰੱਖਣੀ ਆ ਤੇ ਪਲੋਈ ਆ ਜਿਹੜੀ, ਪਲੋਈ ਦਾ ਨਾਪ ਇੰਨਾ ਹੀ ਰੱਖਾਂਗੇ, ਕਿਉਂਕਿ ਜਿਹੜਾ ਬਣਾਉਣਾ ਆਪਾਂ ਜਿਹੜੇ ਨਾਪ ਦਾ, ਉਹਨਾਂ ਪਲੋਈ ਦਾ ਨਾਪ ਤਾਂ ਇੰਨਾ ਹੀ ਆ ਸੇਮ, ਬਾਕੀ ਸਾਰੀਆਂ ਚੀਜ਼ਾਂ ਆਪਾਂ ਨੇ ਘਟਾਈਆਂ ਗੀਆਂ। ਇਹ ਆਪਣੀ ਅੱਜ ਦੀ ਵੀਡੀਓ ਵੀ ਕਿਸ ਤਰ੍ਹਾਂ ਬਣੇ ਹੋਏ ਕਮੀਜ਼ ਦਾ ਤੀਰਾ ਸਾਹਮਣਾ ਘਟਾਇਆ ਜਾਂਦਾ, ਇਹ ਆਪਾਂ ਤੁਹਾਨੂੰ ਸਾਰਾ ਦਿਖਾਇਆ ਗਾ। ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸ ਤਰੀਕੇ ਨਾਲ ਜੇ ਤੁਹਾਡੇ ਕੋਲੇ ਭਾਰੀ ਨਾਪ ਦਾ ਕਮੀਜ਼ ਆ ਤਾਂ ਤੁਸੀਂ ਕੱਟ ਕਰਕੇ ਪਤਲੇ ਨਾਪ ਦਾ ਬਣਾ ਸਕਦੇ ਹੋਗੇ। ਸਿਲਾਈ ਉੱਦਾਂ ਹੀ ਕਰਨੀ ਹੈ ਜਿਵੇਂ ਆਪਾਂ ਆਮ ਕਰਦੇ ਹਾਂ, ਬਸ ਤੀਰਾ ਸਾਹਮਣਾ ਆਪਾਂ ਨੂੰ ਕੱਟ ਕਰਕੇ ਆਪਾਂ ਨੇ ਤੁਹਾਨੂੰ ਦਿਖਾਤਾ।